ਤੁਹਾਡਾ ਸਾਰਿਆਂ ਦਾ ਬਹੁਤ ਇੰਪੋਰਟੈਂਟ ਇਸ ਵੀਡੀਓ ਦੇ ਵਿੱਚ। ਇਹ ਜਿਹੜੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਵੈਕੈਂਸੀਆਂ ਆਊਟ ਹੋਈਆਂ ਹਨ। ਸੋ ਤੁਸੀਂ ਕਿਸ ਤਰ੍ਹਾਂ ਅਪਲਾਈ ਕਰਨਾ ਹੈ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਐਂਡ ਤੱਕ ਮਿਲ ਜਾਏਗੀ ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਜੇ ਗੱਲ ਕਰੀਏ ਇਹ ਰਿਕਰੂਟਮੈਂਟ ਜਿਹੜੀ ਹੋਈ ਹੈ, ਤੇ ਇਹਦੇ ਵਿੱਚ ਇਹ ਸਿੱਧੀ ਭਰਤੀ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਇੰਟਰਵਿਊ ਬੇਸਿਸ ਤੇ ਇਹ ਭਰਤੀ ਰਹਿਣ ਵਾਲੀ ਹੈ। ਤੇ ਇਹ ਜਿਹੜੀ ਭਰਤੀ ਹੈ, ਇਹ AI airport service ਦੀ ਹੈ, ਜਿਹਦੇ ਵਿੱਚ ਚੰਡੀਗੜ੍ਹ ਅਤੇ ਦੇਹਰਾਦੂਨ ਦੇ ਵਿੱਚ ਜਿਹੜੇ ਏਅਰਪੋਰਟ ਹੁੰਦੇ ਹਨ, ਉੱਥੇ ਹੀ ਤੁਹਾਡੀ ਕੀ ਹੈ ਜਿਹੜੀ ਵੈਕੈਂਸੀ ਹੈ, ਉੱਥੇ ਹੀ ਤੁਹਾਨੂੰ ਸ਼ਿਫਟਿੰਗ ਮਿਲੇਗੀ। ਸਟੇਸ਼ਨ ਜਿਹੜੇ ਇੱਥੇ ਦਿੱਤੇ ਹੋਏ ਹਨ, ਮੈਂਸ਼ਨ ਕੀਤੇ ਹੋਏ ਹਨ, ਦੋ ਹੀ ਹਨ, ਦੇਹਰਾਦੂਨ ਅਤੇ ਚੰਡੀਗੜ੍ਹ, ਠੀਕ ਹੈ। ਜਿਹੜੀਆਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਨੇ, ਇਹ ਜਿੱਥੇ ਪੋਜੀਸ਼ਨ ਲਿਖਿਆ ਹੈ, ਇੱਥੇ ਸਾਰੀਆਂ ਇਹ ਪੋਸਟਾਂ ਹਨ ਤੇ ਤੁਸੀਂ ਇਸ ਨੂੰ ਦੇਖ ਸਕਦੇ ਹੋ। ਜਿਵੇਂ ਡਿਊਟੀ ਮੈਨੇਜਰ ਦੀ ਹੋ ਗਈ ਪੋਸਟ, JR officer technical ਦੀ, ਕਸਟਮਰ ਸਰਵਿਸ ਐਕਸੀਕਿਊਟਿਵ, ਇਸ ਤਰ੍ਹਾਂ ਇਹ ਜਿਹੜੀ ਸਾਰੀਆਂ ਪੋਸਟਾਂ ਜਿੰਨੀਆਂ ਵੀ ਹੋਈਆਂ ਹਨ ਆਊਟ, ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ। ਤੇ ਇਹਨਾਂ ਦੀ ਜਿਹੜੀ ਇੰਟਰਵਿਊ ਹੋਏਗੀ, ਉਹ 16 ਦੇ ਵਿੱਚ ਵਿੱਚ 17 ਜਿਹੜੀ ਅਪ੍ਰੈਲ ਦੇ ਵਿੱਚ ਹੋਣ ਵਾਲੀ ਹੈ। ਟਾਈਮ ਸਾਰਾ ਇੱਥੇ ਦਿੱਤਾ ਗਿਆ ਹੈ। ਜਿਹੜੀਆਂ ਉੱਪਰ ਵਾਲੀਆਂ ਸਾਰੀਆਂ ਵੈਕੈਂਸੀਆਂ ਹਨ, ਇਹਨਾਂ ਦੀ ਜਿਹੜੀ ਇੰਟਰਵਿਊ 16 ਤੇ 17 ਤੱਕ ਰਹੇਗੀ ਤੇ ਜਿਹੜੀਆਂ ਨੀਚੇ ਵਾਲੀਆਂ ਉੱਪਰ ਥੱਲੇ ਦਿੱਤੀਆਂ ਗਈਆਂ ਹਨ, ਇਹਨਾਂ ਦੀ 18 ਤੇ 19 ਦੇ ਵਿੱਚ ਰਹਿਣ ਵਾਲੀ ਹੈ ਇੰਟਰਵਿਊ, ਠੀਕ ਹੈ। ਤੇ ਇਹਦੀ ਜਿਹੜੀ ਵੈਨਿਊ ਹੈ, ਇਹ ਇੱਥੇ ਨਾਲ ਹੀ ਦਿੱਤਾ ਹੈ, ਸ਼੍ਰੀ ਗਣਪਤੀ ਗਾਰਡਨ ਐਡਰੈਸ, ਇੱਥੇ ਆ ਸਾਰਾ ਐਡਰੈਸ ਦਿੱਤਾ ਹੈ। ਇੱਥੇ ਜਾ ਕੇ ਮਤਲਬ ਤੁਹਾਡੀ ਕੀ ਹੈ, ਇੰਟਰਵਿਊ ਹੋਏਗੀ, ਠੀਕ ਹੈ, ਉਹ ਵੀ ਦੇਹਰਾਦੂਨ ਦੇ ਵਿੱਚ। ਨੈਕਸਟ ਦੇਖੋ, ਸਕੂਲ ਮੈਂਸ਼ਨ ਕੀਤਾ ਹੈ। ਜਿਵੇਂ ਹੀ ਤੁਸੀਂ ਇਹ ਫਾਰਮ, ਮੈਂ ਤੁਹਾਨੂੰ ਲਾਸਟ 'ਤੇ ਦਿਖਾਵਾਂਗੀ, ਫਾਰਮ ਨੂੰ ਫਿਲ ਆਊਟ ਕਰੋਗੇ, ਆਨਲਾਈਨ ਪ੍ਰੋਸੀਜਰ ਰਹੇਗਾ ਫਿਲ ਕਰਨ ਦਾ ਅਤੇ ਬਾਅਦ ਵਿੱਚ ਕੀ ਹੈ, ਤੁਹਾਨੂੰ ਜਿੱਦਾਂ ਇੱਕ ਮੇਲ ਆ ਜਾਏਗੀ, ਤੁਸੀਂ ਆਪਣੀ ਮੇਲ ਵਗੈਰਾ ਜੋ ਵੀ ਦਿਓਗੇ ਤੇ ਉਸ ਬੇਸ 'ਤੇ ਤੁਹਾਨੂੰ ਕੀ ਹੈ, ਇੱਥੇ ਜਾ ਕੇ ਤੁਸੀਂ ਆਪਣੀ ਇਹ ਜਾ ਕੇ ਆਪਣੇ ਇੰਟਰਵਿਊ ਦੇ ਸਕਦੇ ਹੋ ਤੇ ਮੇਲ ਤੇ ਫੀਮੇਲ ਦੋਨੋਂ ਕੈਂਡੀਡੇਟ ਇੱਥੇ ਜਾ ਕੇ ਅਪਲਾਈ ਕਰ ਸਕਦੇ ਹਨ ਇਹ ਮੋਡ ਤੇ, ਠੀਕ ਹੈ। ਨੈਕਸਟ ਦੇਖੋ, ਇੱਥੇ ਕੁਆਲੀਫਿਕੇਸ਼ਨ ਦਿੱਤੀ ਗਈ, ਜਿਹੜੀ ਪਹਿਲੀ ਹੈਗੀ ਹੈ ਡਿਊਟੀ ਮੈਨੇਜਰ ਦੀ, ਉਹਦੇ ਵਿੱਚ ਜਿਹੜੀ ਗ੍ਰੈਜੂਏਸ਼ਨ ਰਹਿਣ ਵਾਲੀ ਹੈ, 16 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਯੂਨੀਵਰਸਿਟੀ ਦੇ ਵਿੱਚ ਤੇ ਇਹਦੀ ਜਿਹੜੀ ਸੈਲਰੀ ਹੈ 45,000 ਤੱਕ। ਏਜ ਦੀ ਕੋਈ ਲਿਮਟ ਨਹੀਂ ਹੈ, ਮਤਲਬ 55 ਸਾਲ ਤੱਕ ਇੱਥੇ ਆਪਾਂ ਭਰ ਸਕਦੇ ਹਾਂ। ਬਾਕੀ ਵੀ ਇਹ ਜਿਹੜੀ ਇਨਫੋਰਮੇਸ਼ਨ ਹੈ, ਤੁਸੀਂ ਇਸ ਨੂੰ ਵੀ ਰੀਡ ਆਊਟ ਕਰ ਸਕਦੇ ਹੋ। ਨੈਕਸਟ ਦੇਖੋ, ਜਿਹੜੀ ਇਹ ਡਿਊਟੀ ਮੈਨੇਜਰ ਦੀ ਹੈ ਤੇ ਇਹਦੇ ਵਿੱਚ ਕੁਝ ਟਰਮ ਦਿੱਤੀਆਂ ਹੋਈਆਂ ਹਨ। ਇਹਦੇ ਵਿੱਚ ਜਿਹੜੀ ਵੀ ਮਤਲਬ ਪੂਰੀ ਇੱਕ ਚੰਗੀ ਤਰ੍ਹਾਂ ਪ੍ਰੋਸੈਸਿੰਗ ਹੈ, ਉਹ ਸਾਰੀ ਦਿੱਤੀ ਗਈ ਹੈ ਡਿਟੇਲ ਤੇ ਤੁਸੀਂ ਜਿਹੜੀ ਵੀ ਮਤਲਬ ਤੁਹਾਨੂੰ ਲੱਗਦਾ ਹੈ ਕਿ ਉਸ ਬੇਸ ਤੇ, ਤੁਹਾਡੀ ਕੁਆਲੀਫਿਕੇਸ਼ਨ ਦੇ ਬੇਸ ਤੇ ਹੀ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਸੈਕੰਡਲੀ ਤੁਸੀਂ ਆਪਣੀ ਏਜ ਦੇ ਅਕੋਰਡਿੰਗ ਦੇਖ ਸਕਦੇ ਹੋ, ਠੀਕ ਹੈ। ਤੇ ਇਹ JR officer ਦੀ ਟੈਕਨੀਕਲ ਦੀ ਹੈ, ਇਹਦੇ 'ਚ 29,760 ਜਿਹੜੀ ਹੈ ਪੇ ਰਹਿਣ ਵਾਲੀ ਹੈ। ਇੱਥੇ ਵੀ ਸਾਰਾ ਕੁਝ ਉੱਥੇ ਡਿਟੇਲ ਦੇ ਵਿੱਚ ਦਿੱਤਾ ਗਿਆ, ਤਾਂ ਤੁਸੀਂ ਇਸ ਨੂੰ ਵੀ ਰੋਕ ਕੇ ਵੀਡੀਓ ਨੂੰ ਦੇਖ ਸਕਦੇ ਹੋ, ਠੀਕ ਹੈ, ਕਿਉਂਕਿ ਇੱਕ ਇੱਕ ਆਪਾਂ ਚੀਜ਼ ਵੀਡੀਓ ਦੇ ਵਿੱਚ ਨਹੀਂ ਦੱਸ ਸਕਦੇ ਹੁੰਦੇ, ਉਹਦੇ ਨਾਲ ਵੀਡੀਓ ਦੀ ਲੈਂਥ ਜ਼ਿਆਦਾ ਹੋ ਜਾਂਦੀ ਤੇ ਲੈਂਥ ਵਾਲੀ ਵੀਡੀਓ ਨੂੰ ਕੋਈ ਵੀ ਜਦੋਂ ਆਪਾਂ ਵੈਕੈਂਸੀ ਦੀ ਅਪਡੇਟ ਦਿੰਦੇ ਹਾਂ ਤੇ ਦੇਖਣਾ ਨਹੀਂ ਪਸੰਦ ਕਰਦਾ ਹੁੰਦਾ। ਤਾਂ ਕਰਕੇ ਥੋੜ੍ਹੀ ਜਿਹੀ ਸ਼ੋਰਟ ਫਾਰਮ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਦੇ ਆ, ਬਟ ਵੀਡੀਓ ਨੂੰ ਤੁਸੀਂ ਰੋਕ ਕੇ ਉੱਥੇ ਇੱਕ ਇੱਕ ਡਿਟੇਲ ਨੂੰ ਦੇਖ ਲਿਆ ਕਰੋ, ਕਿਉਂਕਿ ਜਿਹੜੀ ਕੁਆਲੀਫਿਕੇਸ਼ਨ ਤੁਹਾਡੇ ਕੋਲ ਹੈਗੀ ਹੈ, ਇੱਥੇ ਕੁਆਲੀਫਿਕੇਸ਼ਨ ਵਾਲੀ ਤੇ ਪਲੱਸ ਐਕਸਪੀਰੀਅੰਸ ਮੰਗਿਆ ਗਿਆ ਜਿਹੜਾ ਵੀ ਤੁਹਾਨੂੰ ਦਿੱਤਾ ਗਿਆ, ਤਾਂ ਤੁਸੀਂ ਇੱਥੇ ਪੜ੍ਹ ਕੇ ਉਸ ਵੈਕੈਂਸੀ ਨੂੰ ਭਰ ਸਕਦੇ ਹੋ। ਤੇ ਦੂਜੀ ਗੱਲ ਇਹ ਮੈਂ ਕਹਿਣਾ ਚਾਹਾਂਗੀ, ਕਿਵੇਂ ਅੱਜ ਮੈਂ ਇਹ ਵੀਡੀਓ ਅਪਲੋਡ ਕਰਨ ਲੱਗੀ ਹਾਂ ਤੇ ਜਿਵੇਂ 7-8 ਦਿਨ ਬਾਅਦ ਮੈਨੂੰ ਵੀ ਇਹ ਯਾਦ ਨਹੀਂ ਰਹਿੰਦਾ ਕਿ ਇਹਦੇ ਵਿੱਚ ਕੀ ਟਰਮ ਦਿੱਤੀਆਂ ਸੀ, ਕੀ ਕੰਡੀਸ਼ਨ ਹੈ। ਤੇ ਤੁਸੀਂ ਕਮੈਂਟ ਦੇ ਵਿੱਚ ਕਈ ਵਾਰ ਪੁੱਛ ਲੈਂਦੇ, ਕਈ ਵਾਰ ਯਾਦ ਹੁੰਦਾ, ਕਈ ਵਾਰ ਨਹੀਂ ਹੁੰਦਾ ਤੇ ਬੰਦਾ ਨਹੀਂ ਦੱਸ ਸਕਦਾ। ਤੇ ਤੁਸੀਂ ਕਿਰਪਾ ਕਰਕੇ ਥੋੜ੍ਹਾ ਜਿਹਾ ਦੇਖ ਲਿਆ ਕਰੋ, ਇੱਥੇ ਵੀਡੀਓ ਨੂੰ ਰੋਕ ਕੇ ਦੇਖ ਲਿਆ ਕਰੋ, ਠੀਕ ਹੈ। ਸ਼ਬਦਾਂ ਦੇ ਵੀ ਕੁਝ ਗੌਰ ਕਰ ਲਿਆ ਕਰੋ ਤੇ ਕੁਝ ਵੀਡੀਓ ਨੂੰ ਰੋਕ ਕੇ ਦੇਖ ਲਿਆ ਕਰੋ, ਠੀਕ ਹੈ। ਹੁਣ ਜਿਵੇਂ ਕੁਆਲੀਫਿਕੇਸ਼ਨ ਸਾਰੀ ਡਿਟੇਲ ਦੇ ਵਿੱਚ ਦਿੱਤੀ ਹੈ, ਪੇ ਸਾਰੀ ਜਿੰਨੀ ਵੀ ਇਨਫੋਰਮੇਸ਼ਨ ਹੈ ਉਹ ਸਾਨੂੰ ਸਾਰੀ ਪ੍ਰੋਵਾਈਡ ਕਰਾਉਂਦੇ ਹਨ। ਜੇਕਰ ਉਹ ਨੋਟਿਸ ਜਾਰੀ ਕਰ ਰਹੇ ਹਨ ਤਾਂ ਮਤਲਬ ਬਹੁਤ ਸਾਰੀਆਂ ਵੈਕੈਂਸੀਆਂ ਦੇ ਵਿੱਚ ਉਹਦੀ ਇੱਕ ਇੱਕ ਚੰਗੀ ਤਰ੍ਹਾਂ ਜਾਣਕਾਰੀ ਸਾਨੂੰ ਉਹ ਦਿੰਦੇ ਹਨ। ਜਿਹੜਾ ਅਪਲਾਈ ਕਰਨ ਦਾ ਪ੍ਰੋਸੀਜਰ ਹੈ, ਉਹ ਵੀ ਇਹਨਾਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਇੱਥੇ ਅਪਲਾਈ ਕਰਨਾ ਹੈ ਤੇ ਫੀਸ ਇਹਦੀ ਲੱਗੇਗੀ 500 ਰੁਪਏ, ਠੀਕ ਹੈ। ਜਿਹੜੀ ਲੇਡੀਜ਼ ਤੇ ਜੈਂਟਸ ਮਤਲਬ ਦੋਨੋਂ ਹੀ ਇਹਦੇ ਵਿੱਚ ਅਪਲਾਈ ਕਰ ਸਕਦੇ ਹਨ। ਤੇ ਬਾਕੀ ਦੇਖੋ, ਇਹਦੀ ਜਿਹੜੇ ਵੈਬਸਾਈਟ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਇਹਦੀ ਵੈਬਸਾਈਟ ਹੈਗੀ ਹੈ, ਠੀਕ ਹੈ। ਇੱਥੇ ਜਾ ਕੇ ਤੁਸੀਂ ਇਸ ਲਿੰਕ ਤੇ ਇਸ ਜਿਹੜੇ ਵੀ ਇਹ PDF ਹੈ, ਇਸ ਨੂੰ ਆਪਣੇ ਫੋਨ ਦੇ ਵਿੱਚ ਡਾਊਨਲੋਡ ਵੀ ਕਰ ਸਕਦੇ ਹੋ, ਕਿਉਂਕਿ ਬਾਅਦ ਵਿੱਚ ਤੁਸੀਂ ਲਿੰਕ ਪੁੱਛਦੇ ਹੋ ਤਾਂ ਲਿੰਕ ਇਹੀ ਹੈ, ਠੀਕ ਹੈ। ਤੇ ਇਹ ਇਹਦਾ ਕੀ ਹੈ, ਏਜੰਸੀ ਦਾ ਜਿਹੜਾ ਵੀ ਹੈ ਮੋਡ ਦਿੱਤਾ ਗਿਆ ਹੈ, ਇੱਥੇ ਐਪਲੀਕੇਸ਼ਨ ਫੋਰਮ ਦਿੱਤਾ ਗਿਆ ਹੈ, ਜਿਹੜੀ ਵੀ ਸਿਲੈਕਸ਼ਨ ਪ੍ਰੋਸੀਜਰ ਰਹੇਗਾ ਉਹ ਸਾਰਾ ਇਸ ਤਰ੍ਹਾਂ। ਇੱਥੇ ਐਡਰੈਸ ਤੁਸੀਂ ਆਪਣਾ ਐਡ ਕਰਨਾ ਹੈ, ਠੀਕ ਹੈ। ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਕਿਹੜੇ ਕਿਹੜੇ ਫਾਰਮਾਂ ਦੀ ਇੱਥੇ ਜ਼ਰੂਰਤ ਪਏਗੀ। ਇੱਥੇ ਹੁਣ ਐਕਸਪੀਰੀਅੰਸ ਜਿੰਨਾ ਵੀ ਹੋਏਗਾ ਤੁਹਾਡੇ ਕੋਲ, ਜਿੰਨੇ ਵੀ ਸਰਟੀਫਿਕੇਟ ਹੈਗੇ ਆ, ਠੀਕ ਹੈ, ਤੁਸੀਂ ਇਹਦੇ 'ਚ ਲਗਾ ਸਕਦੇ ਹੋ। ਸਗੋਂ ਜਿੰਨੇ ਜ਼ਿਆਦਾ ਤੁਹਾਡੇ ਕੋਲ ਚੀਜ਼, ਕੁਆਲੀਫਿਕੇਸ਼ਨ, ਡਿਗਰੀ ਜਾਂ ਕੋਈ ਵੀ ਹੋ ਗਿਆ, ਡਿਪਲੋਮਾ ਹੋ ਗਿਆ ਹੈਗੇ ਹਨ, ਤਾਂ ਤੁਸੀਂ ਇੱਥੇ ਐਡ ਕਰ ਸਕਦੇ ਹੋ। ਮਤਲਬ ਕੀ ਹੈ, ਉੱਥੇ ਜਾ ਕੇ ਉਹਦੀ ਯੂਨੀਵਰਸਿਟੀ ਦਾ ਨੇਮ, ਇੱਥੇ ਸਾਰੀ ਆ ਗਈ ਜਾਂਦੀ ਹੁੰਦੀ ਡਿਟੇਲ, ਠੀਕ ਹੈ। ਇਹ ਸਾਡੇ ਕੋਲ ਕਿਉਂ ਲੈਂਦੇ ਆ? ਜਦੋਂ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੁੰਦੀ ਹੈ ਤਾਂ ਉਹ ਸਾਡੇ ਕੋਲ ਇੱਥੇ ਯੂਨੀਵਰਸਿਟੀ 'ਤੇ ਉਹ ਕਈ ਵਾਰ ਵੇਖਦੇ ਆ ਕਿ ਬੰਦਾ ਕੀ ਹੁੰਦਾ ਕਿ ਜਾਅਲੀ ਸਰਟੀਫਿਕੇਟ ਲੈ ਆਉਂਦਾ ਅਤੇ ਉਹ ਉੱਥੇ ਜਾ ਕੇ ਸਰਚ ਕਰਕੇ ਦੇਖਦੇ ਹਨ ਕਿ ਵਾਕਈ ਇਸ ਬੰਦੇ ਨੇ ਉੱਥੇ ਜਾ ਕੇ ਇਹ ਕੰਮ ਕੀਤਾ ਹੋਇਆ ਜਾਂ ਨਹੀਂ ਕੀਤਾ ਹੈ, ਅਤੇ ਇਸ ਤਰ੍ਹਾਂ ਉਹ ਆਪਣੇ ਡਾਕੂਮੈਂਟ ਸਾਡੇ ਕੋਲ ਲੈਂਦੇ ਹਨ। ਇਹ ਸਾਰਾ ਸੀ ਇਹਦਾ ਪ੍ਰੋਸੀਜਰ, ਤਾਂ ਤੁਸੀਂ ਵੇਖ ਸਕਦੇ ਹੋ 22 ਪੇਜ ਹਨ। ਤੇ ਜੇਕਰ ਵੀਡੀਓ ਵਧੀਆ ਜੀ, ਥੋੜ੍ਹੀ ਜਿਹੀ ਹੈਲਪਫੁਲ ਵੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ। ਦੇਖੋ, ਇਹਦੇ ਵਿੱਚ ਬਹੁਤ ਸਾਰੀਆਂ ਵੈਕੈਂਸੀਆਂ ਹਨ, ਮਤਲਬ ਕੁੜੀਆਂ ਅਤੇ ਮੁੰਡਿਆਂ ਦੇ ਲਈ ਬਹੁਤ ਵਧੀਆ ਮੌਕਾ ਹੈਗਾ, ਕਿਉਂਕਿ ਗ੍ਰੈਜੂਏਸ਼ਨ ਮੰਗੀ ਗਈ ਹੈ, ਪਲੱਸ ਐਕਸਪੀਰੀਅੰਸ ਹੈ। ਬਹੁਤ ਸਾਰੇ ਸਟੂਡੈਂਟ ਹਨ ਉਹਨਾਂ ਕੋਲ, ਕੈਂਡੀਡੇਟ ਕੋਲ ਐਕਸਪੀਰੀਅੰਸ ਵੀ ਹੈਗਾ ਹੈ, ਤੇ ਤੁਸੀਂ ਇਸ ਨੂੰ ਫੋਰਮ ਨੂੰ ਫਿਲ ਆਊਟ ਕਰ ਸਕਦੇ ਹੋ। ਤੇ ਜਿਹੜੀ ਤੁਹਾਡੀ ਸਿਲੈਕਸ਼ਨ ਰਹੇਗੀ ਉਹ ਦੋ AAI ਜਿਹੜੇ ਏਅਰਪੋਰਟ ਨੇ, ਇੱਕ ਦੇਹਰਾਦੂਨ ਅਤੇ ਚੰਡੀਗੜ੍ਹ, ਦੋ ਹੀ ਸਥਾਨ ਹਨ। ਅਦਰ ਕਿਤੇ ਵੀ ਤੁਹਾਡੀ ਇੱਥੇ ਸਿਲੈਕਸ਼ਨ ਨਹੀਂ ਹੋਣ ਵਾਲੀ ਜੇਕਰ ਤੁਸੀਂ ਇਸ ਰਿਕਰੂਟਮੈਂਟ ਨੂੰ ਭਰਦੇ ਹੋ ਤਾਂ, ਠੀਕ ਹੈ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਧੰਨਵਾਦ ਜੀ।